ਅਗਰ ਕੋਈ ਇਨਸਾਨ ਅੱਖਾਂ ਤੋਂ ਅੰਧਾ ਹੈ, ਤਾਂ ਇਹ ਨਹੀਂ ਹੈ ਕਿ ਉਹ ਕੁਦਰਤ ਦੇ ਨਜ਼ਾਰੇ ਨਹੀਂ ਦੇਖਣਾ ਚਾਹੁੰਦਾ, ਬਾਹਰ ਦਾ ਸੁਹਾਵਣਾ ਮੌਸਮ ਨਹੀਂ ਦੇਖਣਾ ਚਾਹੁੰਦਾ, ਜਾਂ ਬਾਗ ਬੜਾ ਸੁੰਦਰ ਹੈ, ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ ਹੈ, ਉਹਨਾਂ ਨੂੰ ਨਹੀਂ ਦੇਖਣਾ ਚਾਹੁੰਦਾ। ਉਹਦੇ ਕੋਲ ਅੱਖਾਂ ਨਹੀਂ ਹੈ, ਪਰ ਉਹ ਦੇਖਣਾ ਸਭ ਕੁਝ ਚਾਹੁੰਦਾ। ਜਿਹੜਾ ਬਹਿਰਾ ਹੈ, ਉਹਦੇ ਕੋਲ ਕੰਨ ਨਹੀਂ ਹੈ, ਪਰ ਉਹ ਸੁਣਨਾ ਸਭ ਕੁਝ ਚਾਹੁੰਦਾ। ਜਿਹੜਾ ਲੰਗੜਾ ਹੈ, ਉਹਦੇ ਕੋਲ ਲੱਤਾਂ ਨਹੀਂ ਹੈ, ਪਰ ਉਹ ਚੱਲਣਾ ਚਾਹੁੰਦਾ, ਪਹੁੰਚਣਾ ਹਰ ਜਗ੍ਹਾ ਤੇ ਚਾਹੁੰਦਾ। ਸੋ ਇਸ ਕਰਕੇ ਮਹਾਪੁਰਸ਼ਾਂ ਨੇ, ਸਾਡੇ ਗੁਰੂ ਪੀਰਾਂ ਨੇ ਇਸ ਚੀਜ਼ ਦਾ ਵੀ ਖੰਡਨ ਕੀਤਾ ਕਿ ਬ੍ਰਹਮਚਰਿਆਂ ਦੀ ਅਵਸਥਾ ਜਿਹੜੀ ਹੈ, ਉਹ ਇੰਦਰੀਆਂ ਕੱਟ ਕੇ ਨਹੀਂ ਹੋ ਸਕਦੀ। ਉਹ ਤੁਹਾਡੇ ਆਪਣੇ ਮਨ ਦੀ ਇੱਕ ਤਾਕਤ ਹੈ ਕਿ ਤੁਸੀਂ ਮਨ ਨੂੰ ਕਿੱਧਰ ਲੈ ਕੇ ਜਾਣਾ।